Budhlada ਦੇ ਹੋਲੀ ਹਾਰਟ ਕਨਵੈਂਟ ਸਕੂਲ ਵਿੱਚ ਅੱਜ ਸਾਲਾਨਾ ਇਨਾਮ ਵੰਡ ਸਮਾਰੋਹ ਕਰਵਾਇਆ ਗਿਆ। ਇਸ ਸਮਾਰੋਹ ਵਿੱਚ ਸਕੂਲ ਦੇ ਬੱਚਿਆਂ, ਅਧਿਆਪਕਾਂ ਤੇ ਮਾਪਿਆਂ ਨੇ ਵੱਡੀ ਗਿਣਤੀ ਵਿੱਚ ਭਾਗ ਲਿਆ। ਸਮਾਰੋਹ ਦੇ ਮੁੱਖ ਮਹਿਮਾਨ ਐਸਐਸਪੀ ਭਾਗੀਰਥ ਸਿੰਘ ਮੀਨਾ ਮਾਨਸਾ ਸਨ। ਇਸ ਮੌਕੇ ਉਹਨਾਂ ਨਾਲ ਡੀਐਸਪੀ ਬੁਢਲਾਡਾ ਸਿਕੰਦਰ ਸਿੰਘ ਚੀਮਾ, ਡੀਐਸਪੀ ਮਾਨਸਾ ਗੁਰਵਿੰਦਰ ਸਿੰਘ ਅਤੇ ਐਸਐਚਓ ਬੁਢਲਾਡਾ ਸਿਟੀ ਕਮਲਜੀਤ ਸਿੰਘ ਮੌਜੂਦ ਰਹੇ। ਸਮਾਰੋਹ ਦੀ ਸ਼ੁਰੂਆਤ ਐਸਐਸਪੀ ਭਾਗੀਰਥ ਸਿੰਘ ਮੀਨਾ ਵੱਲੋਂ ਸ਼ਮਾ ਰੋਸ਼ਨ ਕਰਕੇ ਕੀਤੀ ਗਈ। ਇਸ ਮੌਕੇ ਸਕੂਲ ਦੇ ਵਿਦਿਆਰਥੀਆਂ ਵੱਲੋਂ ਸ਼ਬਦ ਕੀਰਤਨ ਪੇਸ਼ ਕੀਤਾ ਗਿਆ। ਇਸ ਤੋਂ ਇਲਾਵਾ ਬੱਚਿਆਂ ਨੇ ਰਾਜਸਥਾਨੀ ਲੋਕ ਨਾਚ, ਹਰਿਆਣਵੀ ਲੋਕ ਨਾਚ, ਗਿੱਧਾ, ਬੋਲੀਆਂ ਤੇ ਭੰਗੜਾ ਵੀ ਪੇਸ਼ ਕੀਤਾ। ਇਸ ਮੌਕੇ ਸਮਾਰੋਹ ਦੌਰਾਨ ਵੱਖ-ਵੱਖ ਕਲਾਸਾਂ ਦੇ ਹੋਣਹਾਰ ਵਿਦਿਆਰਥੀਆਂ ਨੂੰ ਇਨਾਮ ਵੀ ਵੰਡੇ ਗਏ। ਬੱਚਿਆਂ ਦੀਆਂ ਪੇਸ਼ਕਾਰੀਆਂ ਨੂੰ ਦੇਖ ਕੇ ਮਾਪਿਆਂ ਤੇ ਦਰਸ਼ਕਾਂ ਨੇ ਖੂਬ ਤਾਲੀਆਂ ਵਜਾਈਆਂ ਤੇ ਆਨੰਦ ਮਾਣਿਆ। ਸਕੂਲ ਪ੍ਰਬੰਧਕਾਂ ਵੱਲੋਂ ਆਏ ਹੋਏ ਮਹਿਮਾਨਾਂ ਦਾ ਧੰਨਵਾਦ ਕੀਤਾ ਗਿਆ।
ਜਿਹੜੀ ਬੱਚਿਆਂ ਨੇ ਜੋ ਪਰਫਾਰਮੈਂਸ ਦਿੱਤੀ ਹੈਗੀ, उसके ਰਿਗਾਰਡਿੰਗ स्कूल के प्रिंसिपल साहब मार्टिन एंटनी जी, आपके पूरे फैकल्टी और बच्चे सारे बधाई के पात्र हैं। ਜੈਸਾ ਸੰਜੀਵ ਜੀ ਨੇ ਮੈਨੂੰ ਦੱਸਿਆ ਸੀ ਕਿ कोई बाहर का कोरियोग्राफर इन्होंने नहीं ਕੀਤਾ, सारा कुछ स्कूल के जो स्टाफ है उन्होंने ही ਬੱਚਿਆਂ ਨੂੰ ਤਿਆਰੀ ਕਰਵਾਈ ਸੀ, तो काफ़ी काबिल तारीफ परफॉर्मेंस ਬੱਚਿਆਂ ਦੀ ਰਹੀ ਹੈਗੀ। तो वो बच्चे भी सारे बधाई के पात्र ਹੈਗੇ ਕਿ ਜਿਨ੍ਹਾਂ ਨੇ इतना अच्छा प्रोग्राम ਪ੍ਰਸਤੁਤ ਕੀਤਾ ਹੈਗਾ। ਸਟੇਜ पे ਆਉਣ ਤੋਂ ਸਿਰਫ परफॉर्मेंस ही मैटर नहीं करती है। ਜਦੋਂ ਬੱਚਾ ਸਾਹਮਣੇ ਖੜ ਕੇ और अपने टीचर्स के सामने, अपने पेरेंट्स के सामने कोई परफॉर्मेंस देता है तो उसका एक कॉन्फिडेंस लेवल बूस्ट अप होता है, उसका एक ऑलराउंडर उसका डेवलपमेंट होता है। क्योंकि पढ़ाई एक पहलू ਹੈਗਾ ਲਾਈਫ का, ਉਹਦੇ ਵਿੱਚ ਬੱਚਿਆਂ ਨੂੰ ਅੱਛਾ ਹੋਣਾ ਚਾਹੀਦਾ ਹੈਗਾ, ਲੇਕਿਨ ਉਸ ਦੇ ਨਾਲ ਨਾਲ ਕੋਈ ਸਪੋਰਟਸ ਐਕਟੀਵਿਟੀ ਜਾਂ ਕੋਈ उसका स्टेज का परफॉर्मेंस, डांस हो गया या सिंगिंग हो गया या और कोई जैसे स्किट ਦੇ ਵਿੱਚ ਪਾਰਟਿਸਿਪੇਟ करते ਹੈਗੇ, मतलब जिस भी एक्टिविटी ਦੇ ਵਿੱਚ ਬੱਚਾ परफॉर्म करता है तो वो उसका एक्स्ट्रा करिकुलम जो एक्टिविटी ਹੈਗੀ, वो उसकी जो पर्सनैलिटी ਹੈਗੀ ਉਸਨੂੰ ज़्यादा अच्छा निभार के आता ਹੈਗਾ। तो ਇਹਦੇ ਵਿੱਚ ਸਕੂਲ का ਬਹੁਤ ਅਹਿਮ ਰੋਲ ਹੁੰਦਾ ਹੈਗਾ ਕਿ ਬੱਚਿਆਂ ਨੂੰ ਸਾਰੀ ਐਕਟੀਵਿਟੀ ਦੇ ਵਿੱਚ ਥੋੜਾ ਜ਼ਿਆਦਾ ਸਿਖਾਏਂ ਤਾਂ ਕਿ ਪੜ੍ਹਾਈ ਕੇ ਨਾਲ ਨਾਲ ਬੱਚੇ ਉਸ ਚੀਜ਼ ਵੱਲ ਵੀ ਆਪਣਾ ਪੂਰਾ ਧਿਆਨ ਦੇ ਸਕਣ। ਇਹਦੇ ਨਾਲ ਨਾਲ ਜੋ ਮਾਪਿਓ ਇੱਥੇ ਬੈਠੇ ਹੈਗੇ, ਕਿਸੇ ਕੇ ਬ੍ਰਦਰ ਸਿਸਟਰ ਆਏ ਹੈਗੇ, ਤਾਂ ਉਹਨਾਂ ਦੀ ਵੀ ਜ਼ਿੰਮੇਵਾਰੀ ਹੁੰਦੀ ਹੈ ਕਿ ਜਦੋਂ ਬੱਚਾ ਸਕੂਲ ਤੋਂ ਚਲਾ ਜਾਂਦਾ ਹੈਗਾ, ਫਿਰ ਉਹ ਫੈਮਿਲੀ ਦੇ ਕੋਲ ਰਹਿੰਦਾ ਹੈਗਾ, ਤਾਂ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਹੈਗਾ ਕਿ ਸਾਡਾ ਬੱਚਾ ਕਿਹਨਾਂ ਦੇ ਨਾਲ ਰਹਿੰਦਾ ਹੈਗਾ, ਕਿਉਂਕਿ ਬੱਚੇ ਦੀ ਸੰਗਤੀ ਹੁੰਦੀ ਹੈ, ਉਹ ਬੜੀ ਮੈਟਰ ਕਰਦੀ ਹੈਗੀ। ਕਈ ਵਾਰ ਚੰਗੇ ਬੱਚੇ ਵੀ ਵਿਗੜ ਜਾਂਦੇ ਹੈਗੇ ਅਗਰ ਸੰਗਤੀ ਠੀਕ ਨਹੀਂ ਹੈਗੀ, ਔਰ ਕਈ ਵਾਰ ਖਰਾਬ ਬੱਚੇ ਵੀ ਅਗਰ ਅੱਛੀ ਸੰਗਤੀ ਦੇ ਵਿੱਚ ਪੈ ਜਾਂਦੇ ਹੈਗੇ ਤਾਂ ਉਹ ਕਾਫੀ ਅੱਛੇ ਬੱਚੇ ਬਣ ਜਾਂਦੇ ਹੈਗੇ।
ਸਕੂਲ ਦੇ ਵਿੱਚ ਇਹ ਜ਼ਿੰਮੇਵਾਰੀ ਟੀਚਰਸ ਕੀ ਔਰ ਘਰ ਦੇ ਵਿੱਚ ਮਾਂ ਬਾਪ ਜਾਂ ਭਾਈ ਬਹਿਨ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈਗੀ। ਤਾਂ ਬੱਚੇ ਦੇ ਵਿੱਚ ਇਤਨੀ ਪ੍ਰਤਿਭਾਏਂ ਹੁੰਦੀ ਹੈਗੀ, ਇਤਨਾ ਹੁਨਰ ਹੁੰਦਾ ਹੈਗਾ, ਬਸ ਜ਼ਰੂਰਤ ਹੁੰਦੀ ਹੈਗੀ ਉਸ ਨੂੰ ਟਾਈਮਲੀ ਪਹਿਚਾਣ ਕੇ ਔਰ ਉਸ ਵੱਲ ਬੱਚੇ ਨੂੰ ਤੋਰਨਾ। ਬੱਚੇ ਕੀ ਖੁਦ ਕੇ ਅੰਦਰ ਕੀ ਚੱਲ ਰਿਹਾ ਹੈਗਾ, ਉਹ ਕੀ ਕਰਨਾ ਚਾਹੁੰਦਾ ਹੈਗਾ, ਉਹ ਜ਼ਰੂਰ ਬੱਚੇ ਕੋਲ ਪੁੱਛਣਾ ਚਾਹੀਦਾ ਹੈਗਾ। ਉਹਦੇ ਵਿੱਚ ਜੋ ਫੈਮਿਲੀ ਮੈਂਬਰ ਹੈਗੇ, ਉਹਨਾਂ ਦੀ ਮੇਨ ਰਿਸਪੌਂਸਿਬਿਲਟੀ ਹੁੰਦੀ ਹੈ।